ਅਧਿਆਪਕ ਦਿਵਸ ਨੂੰ ਅੱਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਟੀਚਰਾਂ ਵੱਲੋਂ ਬਲੈਕ ਡੇ ਵਜੋਂ ਮਨਾਇਆ ਜਾ ਰਿਹਾ ਹੈ। ਟੀਚਰਾਂ ਵੱਲੋਂ ਲੁਧਿਆਣਾ ਵਿਖੇ ਯੂਨੀਵਰਸਿਟੀ ਕੈਂਪਸ ਸਥਿਤ ਥਾਪਰ ਹਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਨ੍ਹਾਂ ਨੇ ਆਰੋਪ ਲਗਾਇਆ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ ਅਤੇ ਮਜਬੂਰਨ ਉਹਨਾਂ ਨੂੰ ਆਪਣੇ ਹੱਕਾਂ ਲਈ ਸੰਘਰਸ਼ ਦਾ ਰਸਤਾ ਅਪਣਾਉਣਾ ਪੈ ਰਿਹਾ ਹੈ। ਇਸ ਪ੍ਰਦਰਸ਼ਨ ਵਿੱਚ ਮੌਜੂਦਾ ਸਣੇ ਰਿਟਾਇਰ ਟੀਚਰ ਵੀ ਸ਼ਾਮਲ ਹੋਏ।
ਮਨਦੀਪ ਸਿੰਘ ਗਿੱਲ, ਪ੍ਰਧਾਨ ਪੀਏਯੂ ਟੀਚਰ ਐਸੋਸੀਏਸ਼ਨ।
ਅੱਜ ਅਧਿਆਪਕ ਦਿਵਸ ਹੈ, ਤੁਸੀਂ ਕਾਲੇ ਝੰਡੇ।
ਇਹ ਬੜੇ ਭਾਰੀ ਮਨ ਨਾਲ ਸਾਨੂੰ ਇਹ ਕਦਮ ਚੁੱਕਣਾ ਪਿਆ, ਕਿਉਂਕਿ ਜਦੋਂ ਸਾਡੀਆਂ ਅਪੀਲਾਂ ਦਲੀਲਾਂ ਦਾ ਸਰਕਾਰ ਤੇ ਕੋਈ ਅਸਰ ਨਾ ਹੋਇਆ ਤਾਂ ਮਜਬੂਰਨ ਸਾਨੂੰ ਆ ਕੇ ਦਰੀਆਂ ਤੇ ਬੈਠਣਾ ਪੈ ਗਿਆ। ਪਿਛਲੇ 17 ਮਹੀਨਿਆਂ ਤੋਂ ਅਸੀਂ ਉਡੀਕ ਰਹੇ ਹਾਂ ਵੀ ਸਾਡੇ ਭੱਤੇ ਕਦੋਂ ਰਿਵਾਈਜ਼ ਕੀਤੇ ਜਾਣਗੇ, ਕਦੋਂ ਗ੍ਰੈਚੁਇਟੀ ਸੋਧੀ ਜਾਊਗੀ, ਕਦੋਂ ਸਾਡੇ ਪੈਨਸ਼ਨਰ ਜਿਹੜੇ 1/1/16 ਤੋਂ ਪਹਿਲਾਂ ਰਿਟਾਇਰ ਹੋਏ ਨੇ ਉਹਨਾਂ ਦੀ ਪੈਨਸ਼ਨ ਸੋਧੀ ਜਾਊਗੀ, ਜਿਹਦੇ ਵਿੱਚ ਬੜੇ ਵੱਡੇ ਵੱਡੇ ਖੇਤੀਬਾੜੀ ਦੇ ਵਿਗਿਆਨੀ ਨੇ ਜਿਨ੍ਹਾਂ ਦਾ ਭਾਰ ਪੰਜਾਬ ਹੀ ਨਹੀਂ ਦੁਨੀਆ ਦੇ ਵਿੱਚ ਨਾਮ ਹੈ। ਅੱਜ ਉਹ ਵੀ ਬੁਢਾਪੇ ਦੇ ਵਿੱਚ ਪੰਜਾਬ ਸਰਕਾਰ ਵੱਲ ਦੇਖ ਰਹੇ ਨੇ ਵੀ ਕਦੋਂ ਉਹਨਾਂ ਦੀ ਪੈਨਸ਼ਨ ਸੋਧੀ ਜਾਊਗੀ। ਖੇਤੀਬਾੜੀ ਵਿਗਿਆਨੀਆਂ ਨਾਲ ਇੱਕ ਹੋਰ ਵੱਡਾ ਧੱਕਾ ਕੀਤਾ ਜਾਂਦਾ ਜਦੋਂ ਬੇਸਿਕ ਪੇ ਤੇ ਭਰਤੀ ਕਰਦੇ ਨੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਜਦੋਂ ਪਿਛਲੀਆਂ ਸਰਕਾਰਾਂ ਨੇ ਇਹ 2015 ਦੇ ਵਿੱਚ ਬੇਸਿਕ ਪੇ ਦਾ ਨੋਟੀਫਿਕੇਸ਼ਨ ਲਿਆਂਦਾ ਸੀ ਤਾਂ ਪੀਏਯੂ ਨੂੰ ਛੋਟ ਦਿੱਤੀ ਗਈ ਸੀ ਅਤੇ ਇਸੇ ਛੋਟ ਦੇ ਆਧਾਰ ਤੇ ਐਮਬੀਬੀਐਸ ਡਾਕਟਰ ਦੀ ਭਰਤੀ ਕੀਤੀ ਗਈ। ਪਰ ਬੜੀ ਮੰਦਭਾਗੀ ਗੱਲ ਹੈ ਵੀ ਇੱਕ ਸਾਲ ਬਾਅਦ ਉਹ ਨੋਟੀਫਿਕੇਸ਼ਨ ਵਿਡਰਾ ਕਰ ਲਿਆ ਗਿਆ ਤੇ ਖੇਤੀਬਾੜੀ ਦੇ ਵਿਗਿਆਨੀਆਂ ਨੂੰ ਨਿਗੂਣੀ ਜਿਹੀ 13,500 ਦੀ ਤਨਖਾਹ ਤੇ ਭਰਤੀ ਕੀਤਾ ਗਿਆ। ਇਸ ਨਾਲ ਖੇਤੀਬਾੜੀ ਵਿਗਿਆਨੀਆਂ ਦਾ ਵੱਡੇ ਵਰਗ ਵਿੱਚ ਨਿਰਾਸ਼ਾ ਪਾਈ ਗਈ ਅਤੇ ਉਹਨਾਂ ਨੇ ਇੱਥੇ ਨੌਕਰੀ ਜੁਆਇਨ ਕਰਨ ਤੋਂ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਣ ਨੂੰ ਪਹਿਲ ਦਿੱਤੀ। ਸੋ ਜਿਹੜੀ ਵੀ ਸਾਡੇ 1/1/16 ਤੋਂ ਬਕਾਏ ਨੇ, ਜਿਨ੍ਹਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ 50% ਹਿੱਸਾ ਪਾਇਆ ਜਾਣਾ, ਇਕਲੌਤੀ ਯੂਨੀਵਰਸਿਟੀ ਹੈ ਭਾਰਤ ਦੀ ਜਿਹੜੀ ਅੱਜ ਵੀ ਉਹਨਾਂ ਸੈਂਟਰ ਗੌਰਮੈਂਟ ਦੇ ਫੰਡਾਂ ਦਾ ਫਾਇਦਾ ਨਹੀਂ ਚੱਕ ਰਹੀ ਤੇ ਇੱਕ ਭਾਰਤ ਦੀ ਨੰਬਰ 1 ਖੇਤੀਬਾੜੀ ਯੂਨੀਵਰਸਿਟੀ ਦਾ ਮਾਣ ਲਗਾਤਾਰ ਦੂਸਰੀ ਵਾਰ ਇਸ ਯੂਨੀਵਰਸਿਟੀ ਨੂੰ ਪ੍ਰਾਪਤ ਹੋਇਆ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀ ਦਿਨ ਰਾਤ ਕਿਸਾਨਾਂ ਦੀ ਸੇਵਾ ਵਿੱਚ ਜੁਟੇ ਰਹਿੰਦੇ ਨੇ। ਤੇ ਖੇਤੀਬਾੜੀ ਪਾਲਿਸੀ ਦੀਆਂ ਕੱਲ੍ਹ ਗੱਲਾਂ ਕਰ ਰਹੇ ਸੀ ਮੁੱਖ ਮੰਤਰੀ ਸਾਹਿਬ। ਖੇਤੀਬਾੜੀ ਪਾਲਿਸੀ ਦੇ ਵਿੱਚ ਜਿਹਨੂੰ ਬਣਾਇਆ, ਜਿਹਨੂੰ ਲਾਗੂ ਕਰਾਉਣਾ, ਖੇਤੀਬਾੜੀ ਵਿਗਿਆਨੀ ਅੱਜ ਉਹੀ ਆਪਣੇ ਹੱਕਾਂ ਤੋਂ ਵਾਂਝੇ ਨੇ। ਅਸੀਂ ਇੱਕੋ ਹੀ ਚੀਜ਼ ਮੰਗਦੇ ਹਾਂ ਵੀ ਬਾਕੀ ਯੂਨੀਵਰਸਿਟੀਆਂ ਦੇ ਅਧਿਆਪਕਾਂ ਦੇ, ਚਾਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਨਾਂ ਅਧਿਆਪਕਾਂ ਦੇ ਬਰਾਬਰ ਸਾਨੂੰ ਸਾਰੇ ਸਾਡੇ ਹੱਕ ਦਿੱਤੇ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੋਹ ਹੋਰ ਤਿੱਖਾ ਹੋਊਗਾ ਤੇ ਅਸੀਂ ਕਿਸਾਨਾਂ ਤੱਕ ਇਸ ਪੰਜਾਬ ਸਰਕਾਰ ਦੀ ਅਸਲੀਅਤ ਉਜਾਗਰ ਕਰਕੇ ਰਵਾਂਗੇ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਸਰ?
ਅੱਜ ਇਹ ਧਰਨਾ ਸਾਨੂੰ 15 ਦਿਨਾਂ ਤੋਂ ਚੱਲ ਰਿਹਾ ਹੈ।
ਸਰ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਸੈਂਟਰ ਦੇ ਫੰਡ ਨੇ ਉਹਦਾ ਤੁਹਾਨੂੰ ਫਾਇਦਾ ਨਹੀਂ ਮਿਲ ਰਿਹਾ, ਕੀ ਕਾਰਨ ਹੈ? ਸੈਂਟਰ ਦੇ ਜਿਹੜੇ ਫੰਡ ਨੇ,
ਜਿਹੜੇ ਸੈਂਟਰ ਦੇ ਫੰਡ ਨੇ, ਜੋ ਸੈਂਟਰ ਨੇ 50% ਹਿੱਸਾ ਪਾਉਣਾ, ਉਹ ਸਿਰਫ ਇਸ ਕਾਰਨ ਕਰਕੇ ਨਹੀਂ ਮਿਲ ਰਿਹਾ ਕਿਉਂਕਿ ਪੰਜਾਬ ਸਰਕਾਰ ਦੀ ਟਾਲ ਮਟੋਲ ਦੀ ਨੀਤੀ ਆ, ਉਸ ਫਾਈਲ ਨੂੰ ਸਰਕਾਰ ਕਲੀਅਰ ਨਹੀਂ ਕਰ ਰਹੀ ਤੇ ਸਾਨੂੰ ਇਹ ਖਦਸ਼ਾ ਵੀ ਕਿਤੇ ਜਿਹੜੇ ਵੀ ਸੈਂਟਰ ਗੌਰਮੈਂਟ ਨੇ 67 ਕਰੋੜ ਰੁਪਈਆ ਦੇਣਾ, ਉਹ ਵੀ ਕਿਤੇ ਇਹਨਾਂ ਦੀ ਨਲਾਇਕੀ ਕਰਕੇ ਵਾਪਸ ਨਾ ਚਲਾ ਜਾਵੇ, ਕਿਉਂਕਿ ਇੱਕੋ ਇੱਕ ਯੂਨੀਵਰਸਿਟੀ ਰਹਿ ਗਈ। ਬਾਕੀ ਸਾਰੀਆਂ ਯੂਨੀਵਰਸਿਟੀਆਂ ਨੇ ਕੇਂਦਰ ਸਰਕਾਰ ਦੇ ਫੰਡਾਂ ਨੂੰ ਲੈ ਕੇ ਆਪਦੇ ਅਧਿਆਪਕਾਂ ਵਿੱਚ ਵੰਡ ਦਿੱਤਾ ਤੇ ਇਹੀ ਸਾਲ ਬਚਿਆ। ਇਸ ਤੋਂ ਬਾਅਦ ਇਹ ਪੰਜਾਬ ਸਰਕਾਰ ਸਾਰੇ ਸਾਡੇ ਬਕਾਏ ਕਿਤੇ ਦੱਬ ਨਾ ਜਾਵੇ, ਸਾਨੂੰ ਇਸ ਚੀਜ਼ ਦੀ ਬੜੀ ਚਿੰਤਾ ਹੈ।
ਜਿਵੇਂ ਤੁਸੀਂ ਕਿਹਾ ਵੀ ਫਾਈਲਾਂ ਤੇ ਸਾਈਨ ਨਹੀਂ ਹੋ ਰਹੇ, ਤੇ ਜੇ ਯੂਨੀਵਰਸਿਟੀ ਨੂੰ ਘਾਟਾ ਪੈ ਰਿਹਾ, ਇਹਦੇ ਨਾਲ ਸੂਬੇ ਨੂੰ ਵੀ ਘਾਟਾ ਪਏਗਾ?
ਯੂਨੀਵਰਸਿਟੀ ਜੇ ਇੱਕੋ ਇੱਕ ਯੂਨੀਵਰਸਿਟੀ ਹੈ, ਖੇਤੀਬਾੜੀ ਯੂਨੀਵਰਸਿਟੀ, ਜੇਕਰ ਪੰਜਾਬ ਸਰਕਾਰ ਇਹਦੀ ਸਪੋਰਟ ਨਹੀਂ ਕਰ ਸਕਦੀ ਤਾਂ ਇਸ ਦਾ ਨੁਕਸਾਨ ਆਉਣ ਵਾਲੇ ਦਿਨਾਂ ਵਿੱਚ, ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਖੇਤੀਬਾੜੀ ਤੇ ਪੈਣਾ ਲਾਜ਼ਮੀ ਹੈ, ਕਿਉਂਕਿ ਪੰਜਾਬ ਸਰਕਾਰ ਸਿਰਫ ਡੰਗ ਟਪਾਊ ਨੀਤੀ ਨਾਲ ਹੀ ਟਾਈਮ ਪਾਸ ਕਰਦੀ ਹੈ।
ਮੇਰਾ ਨਾਮ ਡਾਕਟਰ ਮਨਦੀਪ ਸ਼ਰਮਾ ਹੈ ਤੇ ਇੱਥੇ ਪੀਏਯੂ ਦੇ ਵਿੱਚ ਮੈਂ ਸਹਾਇਕ ਪ੍ਰੋਫੈਸਰ ਵਜੋਂ ਸੇਵਾ ਨਿਭਾ ਰਹੀ ਹਾਂ।
ਅੱਜ ਟੀਚਰ ਡੇ ਹੈ, ਟੀਚਰ ਡੇ ਤੇ ਸਾਰੇ ਟੀਚਰ ਟੀਚਰ ਡੇ ਮਨਾ ਰਹੇ ਆ, ਤੁਸੀਂ ਬਲੈਕ ਡਰੈਸ ਦੇ ਵਿੱਚ ਆਏ ਹੋ, ਕੀ ਕਾਰਨ ਹੈ?
ਅੱਜ ਟੀਚਰ ਡੇ ਹੈ, ਸਾਰੇ ਸਟੇਟ ਵਿੱਚ, ਸਾਰੇ ਇੰਡੀਆ ਵਿੱਚ ਮਨਾਇਆ ਜਾ ਰਿਹਾ ਹੈ। ਬਹੁਤ ਸਾਰੇ ਪੰਜਾਬ ਗੌਰਮੈਂਟ ਸਾਡੇ ਟੀਚਰਾਂ ਨੂੰ ਸਨਮਾਨਿਤ ਵੀ ਕਰ ਰਹੀ ਹੈ, ਪਰ ਦੂਜੇ ਪਾਸੇ ਅਸੀਂ ਇੱਥੇ ਕਾਲੇ ਕੱਪੜੇ ਪਾ ਕੇ ਬੈਠੇ ਹਾਂ। ਅਸੀਂ ਇਹ ਟੀਚਰ ਡੇ ਨੂੰ ਕਾਲਾ ਦਿਨ ਘੋਸ਼ਿਤ ਕੀਤਾ ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਪੂਰੀਆਂ ਨਹੀਂ ਹੋਈਆਂ ਤੇ ਇਸ ਕਰਕੇ ਅਸੀਂ ਇਹਨੂੰ ਰੋਸ ਧਰਨਾ ਜਿਹੜਾ ਵਾ ਕਰ ਰਹੇ ਹਾਂ ਤੇ ਸਾਡਾ ਕਾਲਾ ਦਿਨ ਮਨਾਇਆ ਜਾ ਰਿਹਾ।
ਬਲੈਕ ਟੀਚਰ ਡੇ?
ਹਾਂਜੀ, ਅਸੀਂ ਬਲੈਕ ਡੇ ਅਸੀਂ ਮਨਾਉਣਾ ਅੱਜ ਤੇ ਉਹੀ ਅਸੀਂ ਕਰ ਰਹੇ ਹਾਂ, ਤਾਂ ਹੀ ਅਸੀਂ ਕਾਲੇ ਕੱਪੜੇ ਪਾ ਕੇ ਸੋਗ ਮਨਾ ਰਹੇ ਹਾਂ।
ਕਿੰਨੇ ਦਿਨਾਂ ਤੋਂ ਤੁਸੀਂ ਧਰਨੇ ਤੇ ਬੈਠੇ ਹੋ ਤੇ ਮੰਗਾਂ ਕੀ ਕੀ ਹੈ?
ਅਸੀਂ ਪਿਛਲੇ 15 ਦਿਨ ਹੋ ਗਏ ਅਸੀਂ ਇਸ ਧਰਨੇ ਤੇ ਲਗਾਤਾਰ ਬੈਠੇ ਹਾਂ। ਅੱਜ ਸਾਡਾ 15ਵਾਂ 16ਵਾਂ ਦਿਨ ਹੈਗਾ ਤੇ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਇੱਕ ਬੇਸਿਕ ਪੇ ਨੂੰ ਲੈ ਕੇ ਹੈ ਵੀ ਸਾਡਾ ਬੇਸਿਕ ਪੇ ਦੇ ਅਲਾਉਂਸਸ ਜਿਹੜੇ ਨੇ ਜਾਂ ਸਾਡੇ ਏਰੀਅਰ ਜਿਹੜੇ ਨੇ 2016 ਤੋਂ ਪੈਂਡਿੰਗ ਪਏ ਨੇ, ਉਹ ਵੀ ਹੈ ਸਾਡੀ ਮੰਗ। ਇਸ ਤੋਂ ਬਿਨਾਂ ਜਿਹੜੇ ਸਾਡੀ ਓਲਡ ਪੈਨਸ਼ਨ ਸਕੀਮ ਦੀ ਮੰਗ ਹੈਗੀ ਹੈ। ਇਹ ਸਾਰੀਆਂ ਮੰਗਾਂ ਜਿਹੜੀਆਂ ਬਹੁਤ ਵੱਡੀਆਂ ਨਹੀਂ ਹੈਗੀਆਂ, ਜੇ ਬਾਕੀ ਯੂਨੀਵਰਸਿਟੀਆਂ ਦੇ ਵਿੱਚ ਪੂਰੀਆਂ ਹੋ ਸਕਦੀਆਂ ਤਾਂ ਸਾਡੀ ਯੂਨੀਵਰਸਿਟੀ ਨਾਲ ਕਿਉਂ ਨਹੀਂ ਹੋ ਸਕਦਾ ਇਹ?
ਤੇ ਹੁਣ ਮੰਨ ਲਓ ਤੁਹਾਡੀ ਜਗ੍ਹਾ ਤੇ ਤੁਸੀਂ ਵੈਸੇ ਧਰਨੇ ਤੇ ਕਿਸੇ ਪੀਏਯੂ ਦੇ ਪ੍ਰਸ਼ਾਸਨ ਨਾਲ ਜਾਂ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ?
ਹਜੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਸਾਡੀ ਗੱਲਬਾਤ ਨਹੀਂ ਹੋ ਸਕੀ। ਜਿਵੇਂ ਮੈਂ ਕਿਹਾ ਕਿ ਸਾਡੇ ਨਾਲ ਸ਼ਾਇਦ ਸਰਕਾਰ ਸੌਤੇਲਾ ਵਿਹਾਰ ਕਰ ਰਹੀ ਹੈ, ਜਿੱਥੇ ਬਾਕੀ ਯੂਨੀਵਰਸਿਟੀਆਂ ਦੀਆਂ ਮੰਗਾਂ ਪੂਰੀਆਂ ਹੋਈਆਂ, ਸਾਡੀ ਹਜੇ ਕੋਈ ਵੀ ਮੰਗ ਜਿਹੜੀ ਪੂਰੀ ਨਹੀਂ ਹੋਈ ਤੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਡੇ ਨਾਲ ਗੱਲਬਾਤ ਕਰਨ ਦਾ ਹਜੇ ਕੋਈ ਰਾਬਤਾ ਕਾਇਮ ਨਹੀਂ ਕੀਤਾ।
ਹੁਣ ਤੁਹਾਡੇ ਇਸ ਧਰਨੇ ਵਿੱਚ ਪੀਏਯੂ ਦੇ ਸਾਰੇ ਟੀਚਰ ਸ਼ਾਮਲ ਨੇ?
ਹਾਂਜੀ, ਸਾਡੇ ਸਾਰੇ ਟੀਚਰਸ ਜਿਹੜੇ ਹੈਗੇ ਨੇ ਪੀਏਯੂ ਦੇ ਕਾਲਜਾਂ 'ਚ ਕੰਮ ਕਰ ਰਹੇ ਨੇ, ਸਾਰੇ ਸ਼ਾਮਿਲ ਨੇ। ਸਗੋਂ ਜਿਹੜੇ ਆਊਟ ਸਟੇਸ਼ਨ ਵਾਲੇ ਨੇ, ਜਿਹੜੇ ਸਾਡੇ ਰਿਸਰਚ ਸਟੇਸ਼ਨ ਨੇ, ਕੇਵੀਕੇ ਨੇ, ਉੱਥੋਂ ਤੋਂ ਵੀ ਟੀਚਰ ਅੱਜ ਖਾਸ ਤੌਰ ਤੇ ਉੱਠ ਕੇ ਆਏ ਨੇ ਸਾਡੇ ਨਾਲ ਧਰਨੇ 'ਚ ਸ਼ਾਮਿਲ ਹੋਣ ਲਈ।
ਅੱਜ ਤਾਂ ਚਲੋ ਤੁਸੀਂ ਟੀਚਰ ਡੇ ਨੂੰ ਬਲੈਕ ਡੇ ਦੇ ਵਿੱਚ ਮਨਾ ਰਹੇ ਹੋ। ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅੱਗੇ ਕੀ ਕਰੋਗੇ?
ਸਾਡਾ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਦੇਖੋ ਜੀ, ਅਸੀਂ ਡੀਸੈਂਟ ਤਰੀਕੇ ਨਾਲ ਧਰਨਾ ਲਾਇਆ, ਅਸੀਂ ਕੋਈ ਪਬਲਿਕ ਪ੍ਰਾਪਰਟੀ ਦੇ ਨਾਲ ਕੁਝ ਵੀ ਖਰਾਬੀ ਨਹੀਂ ਕਰ ਰਹੇ। ਸਾਡਾ ਧਰਨਾ ਜਿੰਨੀ ਦੇਰ ਤੱਕ ਨੋਟੀਫਿਕੇਸ਼ਨ ਨਹੀਂ ਲਾਗੂ ਹੁੰਦੀ, ਸਾਡਾ ਧਰਨਾ ਜਾਰੀ ਰਹੂਗਾ।
ਸਰ, ਮੇਰਾ ਨਾਮ ਡਾਕਟਰ ਫਕੀਰ ਚੰਦ ਸ਼ੁਕਲਾ, ਮੈਂ retired professor of food technology ਹਾਂ ਤੇ ਮੈਂ 2004 ਚ ਰਿਟਾਇਰ ਹੋਇਆ ਸੀ।
ਅੱਜ ਟੀਚਰ ਡੇ ਹੈ, ਪੂਰੇ ਦੁਨੀਆ 'ਚ ਟੀਚਰ ਡੇ ਮਨਾਇਆ ਜਾ ਰਿਹਾ ਹੈ। ਤੁਸੀਂ ਚਾਹੇ ਰਿਟਾਇਰ ਹੋ ਗਏ ਪਰ ਟੀਚਰ ਸੀਗੇ, ਕਿਸ ਤਰੀਕੇ ਨਾਲ ਮਨਾ ਰਹੇ ਹੋ?
ਸਾਡਾ ਕਾਹਦਾ ਟੀਚਰ ਹੈਗੇ? ਟੀਚਰ ਤਾਂ ਗੁਰੂ ਦੀ ਪੁਰਾਣੇ ਜ਼ਮਾਨਿਆਂ 'ਚ ਸਭ ਤੋਂ ਵੱਧ ਕਦਰ। ਤੁਸੀਂ ਬਾਹਰ ਜਾ ਕੇ ਦੇਖੋ, ਤੁਸੀਂ ਦੱਸੋ ਕਿ ਐਵੇਂ ਟੀਚਰ ਤੁਹਾਡੀ ਕਿੰਨੀ ਕਦਰ ਆ। ਸਾਨੂੰ ਤਾਂ ਇੱਥੇ ਮਿੱਟੀ 'ਚ ਰੋਲਿਆ ਵਾ ਇਹਨਾਂ ਨੇ। ਦੇਖੋ, 2016 ਤੋਂ ਪਹਿਲਾਂ ਜਿਹੜੇ ਰਿਟਾਇਰ ਹੋਏ ਆ, ਉਹਨਾਂ ਦੀ ਪੈਨਸ਼ਨ ਨਹੀਂ ਰਿਵਾਈਜ਼ ਹੋਈ। ਅੱਛਾ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਉੱਥੇ ਗ੍ਰੇਡ ਮਿਲ ਗਏ ਤੇ 800, 800, 825 ਟੀਚਰ ਅਸੀਂ ਇੱਥੇ ਦੇ। ਅੱਛਾ, ਇਹ ਉਹ ਟੀਚਰ ਨੇ, ਦੇਖੋ, 2004 'ਚ ਮੈਂ ਰਿਟਾਇਰ ਹੋਇਆ, ਜਿਨ੍ਹਾਂ ਨੇ ਆਪਣੇ ਕੰਮ ਤੇ ਇਸ ਦੇਸ਼ 'ਚ ਗ੍ਰੀਨ ਰੈਵੋਲੂਸ਼ਨ ਲਿਆਂਦੀ, ਵਾਈਟ ਰੈਵੋਲੂਸ਼ਨ ਲਿਆਂਦੀ, ਬਲੂ ਰੈਵੋਲੂਸ਼ਨ ਲਿਆਂਦੀ, ਤੇ ਸਾਡਾ ਤਾਂ ਭਿਖਾਰੀਆਂ ਵਰਗਾ ਹਾਲ ਕਰ ਤਾਂ ਕੌਡੀ ਦੀ ਇੱਜ਼ਤ ਨਹੀਂ ਛੱਡੀ। ਜੋ ਬਾਕੀ ਯੂਨੀਵਰਸਿਟੀਆਂ 'ਚ ਮਿਲਦੇ ਤੇ 800, 825 ਬੰਦੇ ਨੂੰ ਨਹੀਂ ਦੇ ਸਕਦੇ। ਟਰਕਾਈ ਜਾਂਦੇ ਆ, ਪਾਈ ਜਾਂਦੇ ਆ, ਫੰਡ ਦੀ ਸ਼ਾਰਟੇਜ ਆ। ਕਾਹਦੇ ਵਾਸਤੇ ਸ਼ਾਰਟੇਜ ਆ?
ਕੀ ਹੋਰ ਸਰਕਾਰ ਦਾ ਇਹ ਰਵੱਈਆ ਕਿਉਂ ਆ?
ਹਾਂਜੀ?
ਸਰਕਾਰ ਦਾ ਇਹ ਰਵੱਈਆ ਕਿਉਂ ਆ?
ਇਹ ਸਰਕਾਰ ਦੱਸ ਸਕਦੀ ਹੈ। ਸਰਕਾਰ ਨੂੰ ਇੱਕ ਯੂਨੀਵਰਸਿਟੀ ਆ ਜਿਹਦੇ ਤੇ ਸਾਰਾ ਦੇਸ਼, ਸਾਰਾ ਪੰਜਾਬ ਨਿਰਭਰ ਆ। ਜਦੋਂ ਵੀ ਕੋਈ ਲੋੜ ਪੈਂਦੀ ਹੈ ਤਾਂ ਇੱਧਰ ਨੂੰ ਭੱਜਦੇ ਆ ਕਿ ਪੀਏਯੂ ਦੀ ਗਾਈਡੈਂਸ ਲਓ। ਜੇ ਇਹਨਾਂ ਟੀਚਰਾਂ ਦਾ, ਅਸੀਂ ਸਾਰੇ 80 80 ਸਾਲ ਦੇ ਆ, 80 ਸਾਲ ਵਾਲਾ ਕੀ ਧਰਨਾ ਲਾਏਗਾ ਕਿ ਜਾ ਕੇ ਉੱਥੇ ਨਾਅਰੇ ਲਗਾਏਗਾ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਆਪਣੇ ਦੇਸ਼ ਦੇ ਜਿਹੜੇ ਜਿਨ੍ਹਾਂ ਦੇ ਨੀਂਹ ਬਣੇ ਆ ਇਸ ਦੇਸ਼ 'ਚ, ਇਸ ਰੈਵੋਲੂਸ਼ਨ ਲਿਆਉਣ 'ਚ, ਗ੍ਰੀਨ ਰੈਵੋਲੂਸ਼ਨ ਲਿਆਉਣ 'ਚ ਨੀਂਹ ਬਣੇ ਆ, ਤੁਸੀਂ ਤਾਂ ਉਹਨਾਂ ਦੀ ਪੱਟੀ ਮੇਸ ਕਰਨ ਦੇ ਤੁਲੇ ਹੋਏ ਹੋ। ਜਦੋਂ ਬਾਕੀ ਯੂਨੀਵਰਸਿਟੀਆਂ 'ਚ ਮਿਲਦੇ ਤਾਂ ਇੱਥੇ ਕਿਉਂ ਨਹੀਂ? ਇੱਥੇ ਕੀ ਹੋ ਗਿਆ?
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਕਹਿਣਾ ਕੀ ਚਾਹੋਗੇ? ਥੋੜ੍ਹੀ ਅਕਲ ਕਰੋ, ਥੋੜ੍ਹੀ ਸਮਝ ਕਰੋ, ਸਿਆਣਪ ਵਰਤੋ। ਹਜੇ ਤੁਹਾਨੂੰ ਇੰਨੇ ਹੀ ਬੁਰੇ ਲੱਗਦੇ ਆ 2016 ਵਾਲੇ ਟੀਚਰ, ਫਿਰ ਲੈ ਲਓ, ਕੁਛ ਕਰ ਦਿਓ ਸਾਰਿਆਂ ਨੂੰ, ਉਡਾ ਦਿਓ ਸਭ ਨੂੰ।